ਸਾਂ ਦੱਸਦਾ ਓ ਜੱਗੇ ਨੂੰ ਪੁਲਿਸ ਨੇ ਫੜ ਲਿਆ ਓਏ ਤਾਂ ਫਿਰ ਅੰਝ ਕਹਿ ਵੇ ਜੱਟ ਨੇ ਖੜਾਕ ਕਰ ਦਿੱਤਾ ਖੜਾਕ ਤੂੰ ਹੀ ਦੱਸ ਵੇ ਥਾਣੇ ਚ ਦੁੱਲੇ ਦੇ ਕਿੰਨੇ ਬੰਦੇ ਮੰਜੀਆਂ ਤੇ ਆਏ ਸੀ ਓਏ ਤਸਾ ਢੱਸ ਓਏ ਕਚਾ ਕੱਚ ਓਏ ਗੱਜਾ ਗੱਜ ਓਏ ਪੁਲਿਸ ਮੁਕਾਬਲੇ ਟੰਗਾ ਵਿੰਗਿਆ ਲਾਕ ਆਊਟ ਸੱਤ ਵਾ ਮੰਚੇ ਓਏ ਅੱਜ ਹੱਥ ਨੇ ਇੱਕ ਕੈਦੀ ਦੀ ਗਿਣਤੀ ਘੱਟ ਹੋਵੇ ਤਾਂ ਸਮਝ ਲੈ ਜੱਗੇ ਜੱਟ ਨੇ ਖੜਾਕ ਕਰ ਦਿੱਤਾ ਇੱਕ ਗੱਲ ਤੇ ਦੱਸ ਸੱਜਣਾ ਕਦੀ ਪਹਿਲਾਂ ਵੀ ਬੰਦਾ ਕਤਲ ਕੀਤਾ ਹੈ ਓਏ ਤੂੰ ਇੱਥੋਂ ਬਾਹਰ ਤੇ ਨਿਕਲ ਮਿੱਤੀ ਦੇਆ ਬਾਵਾ ਇਹ ਤੇ ਤੈਨੂੰ ਫੇਰ ਪਤਾ ਲੱਗੇਗਾ ਕਿ ਕਤਲ ਕਿਵੇਂ ਕਰੀਦੇ ਨੇ ਓ ਜੱਗੇ ਹੁਣ ਤੂੰ ਚੁੱਪ ਕਰ ਜਾ ਓ ਇਹਨੂੰ ਚੁੱਪ ना करा मुर्छिया क्योंकि एदी जीब मैं खिंच के तेरी तली ते रख के जानी है <laughs> ओए पावे बोलिया ता तू तो झूठ ही है पर तेरी गल सुन के स्वाद आ गए <laughs> ਆ ਸਾਰ ਪਈਆ ਇਸ ਸੱਜਣ ਦੇ ਸੇਰ ਉੱਤੋਂ ਦੀ ਬਾੜ ਕੇ ਉਸ ਜਲਾਦ ਨੂੰ ਦੇ ਦੇਵੀ ਜੀਨੇ ਇਹਦੀ লাশ ਆਪਣੇ ਮੋਢਿਆਂ ਉੱਤੇ ਚੁੱਕ ਕੇ ਸਿਵਿਆ ਚ ਲੈ ਕੇ ਜਾਣੀ ਓਏ ਤੂੰ ਬੋਲਿਆ ਵੀ ਗੱਲ ਤੇ ਤੇ ਟੋਲਿਆ ਵੀ ਗੱਲ ਤੇ ਚਲੋ ਜੱਗਿਆ ਤੈਨੂੰ ਸਾਹਮਣੇ ਬੁਲਾਇਆ ਓਏ ਲਾ ਜਾਲਾ जा मुशी एनू।, एनू देसी घ्यो दे छन्ने पला बड़ा खून सुखे जट नू देख देख के। <laughs> ओ देसी घ्यो दे टीन, ते मैं आप तेरे लिए लैके आवगा क्योंकि मुच्छा वाली टिड्डी मैं आप आके मसलनी है मिट्टी दिया बाव्या Ha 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 ha!